ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਸੀਂ ਇਸ ਟਾਈਮ ਗੁਰਦੁਆਰਾ ਸਾਹਿਬ ਪਤਾਲਪੁਰੀ ਦੇ ਦਰਸ਼ਨ ਕਰ ਰਹੇ ਹੋ, ਜੋ ਕਿ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੋ ਜਿੱਥੇ ਸੰਗਤ ਪਹੁੰਚਦੀ ਹੈ ਇੱਥੇ, ਜਦੋਂ ਆਪਣੇ ਕਿਸੇ ਘਰ ਦੇ ਵਿੱਚ ਡੈਥ ਹੋ ਜਾਂਦੀ ਹੈ, ਸੋ ਜੋ ਆਪਣੇ ਫੁੱਲ ਹੁੰਦੇ ਹਨ, ਅਸਥੀਆਂ ਹੁੰਦੀਆਂ ਹਨ, ਉਹਨਾਂ ਨੂੰ ਲੈ ਕੇ ਇੱਥੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੀਆਂ ਹਨ। ਸੋ ਇੱਥੇ ਫੁੱਲ ਪਾਏ ਜਾਂਦੇ ਹਨ, ਜਲ ਪ੍ਰਵਾਹ ਕੀਤੇ ਜਾਂਦੇ ਹਨ। ਸੋ ਇਹ ਬਣਿਆ ਹੋਇਆ ਸਾਹਮਣੇ ਤੁਸੀਂ ਦੇਖ ਰਹੇ ਹੋ ਪੁਲ, ਇਹਦੇ ਉੱਤੋਂ ਖੜ੍ਹ ਕੇ ਵੀ ਇੱਦਾਂ ਫੁੱਲ ਪਾਏ ਜਾਂਦੇ ਹਨ ਅਤੇ ਜੋ ਸਾਈਡ ਦੇ ਉੱਤੇ ਪੌੜੀਆਂ ਬਣੀਆਂ ਹੋਈਆਂ ਹਨ, ਉੱਥੇ ਬੈਠ ਕੇ ਵੀ ਸੰਗਤ ਜੋ ਆਪਣੀਆਂ ਅਸਥੀਆਂ ਨੇ, ਆਪਾਂ ਫੁੱਲ ਕਹਿ ਦਿੰਦੇ ਹਾਂ, ਉਹਨਾਂ ਨੂੰ ਜਲ ਪ੍ਰਵਾਹ ਇੱਥੋਂ ਕਰ ਦਿੰਦੇ ਹਨ। ਸੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ, ਪਤਾਲਪੁਰੀ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੰਸਕਾਰ ਵੀ ਕੀਤਾ ਗਿਆ ਸੀਗਾ। ਸੋ ਇਹ ਆਪਣੇ ਗੁਰਦੁਆਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਬਿਲਕੁਲ ਲਾਗੇ ਹੈ। ਸੋ ਕੀਰਤਪੁਰ ਸਾਹਿਬ ਦੇ ਵਿੱਚ ਆਪਣੇ ਘੱਟੋ ਘੱਟ ਨੌ ਗੁਰਦੁਆਰਾ ਸਾਹਿਬ ਜੋ ਬਹੁਤ ਇਤਿਹਾਸਕ ਹਨ। ਸੋ ਆਹ ਇਤਿਹਾਸ ਇੱਥੇ ਸਾਹਮਣੇ ਤੁਸੀਂ ਦੇਖ ਲਓ ਵੀ ਗੁਰਦੁਆਰਾ ਸਾਹਿਬ ਜਿਹੜੇ ਨੌ ਗੁਰਦੁਆਰਾ ਸਾਹਿਬ ਹਨ, ਉਹਨਾਂ ਦਾ ਇਤਿਹਾਸ ਵੀ ਇੱਥੇ ਲਿਖਿਆ ਹੋਇਆ ਹੈ। ਸੋ ਵੱਖ-ਵੱਖ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਆਪਣੇ ਸਿੱਖ ਕੌਮ ਦਾ। ਸੋ ਕੀਰਤਪੁਰ ਸਾਹਿਬ ਦੇ ਵਿੱਚ ਫੁੱਲ ਪਾਉਣ ਦੇ ਲਈ ਪਹੁੰਚੇ ਹੋਏ ਸੀਗੇ। ਸੋ ਮੈਂ ਕਿਹਾ ਵੀ ਚਲੋ ਵੀਡੀਓ ਬਣਾ ਲਈਏ। ਵਿੱਚ ਲੋਕ ਸੰਗਤਾਂ ਇੱਥੇ ਆਉਂਦੀਆਂ ਹਨ, ਵਿੱਚ ਸੰਗਤ ਫੁੱਲ ਪਾਉਣ ਦੇ ਲਈ ਹਰਿਦੁਆਰ ਸਾਹਿਬ ਵੀ ਜਾਂਦੇ ਹਨ, ਹਰਿਦੁਆਰ ਸਾਹਿਬ ਤੇ, ਪਰ ਅਸੀਂ ਇੱਥੇ ਪਹੁੰਚੇ ਹੋਏ ਸਨ। ਸੋ ਇੱਥੇ ਦਾ ਇਤਿਹਾਸ ਹੈ। ਫਿਰ ਇੱਧਰੋਂ ਦੇਗ ਦੀ ਪਰਚੀ ਕਟਾ ਕੇ ਦੇਗ ਲੈ ਕੇ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਤੋਂ ਅਰਦਾਸ ਕਰਵਾਉਣੀ ਹੁੰਦੀ ਹੈ। ਸੋ ਉੱਧਰ ਇੱਕ ਸਾਈਡ 'ਤੇ ਆਧਾਰ ਕਾਰਡ 'ਤੇ ਆਪਣਾ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਲਿਖਵਾ ਕੇ, ਤਾਂ ਜੋ ਆਪਾਂ ਨੂੰ ਸਰਟੀਫਿਕੇਟ ਮਿਲ ਸਕੇ। ਸੋ ਇੱਦਾਂ ਦਾ ਇੱਥੇ ਨਾਂ ਲਿਖਵਾਇਆ ਜਾਂਦਾ ਹੈ। ਸੋ ਇਹ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ ਸੀ। ਬੈਕ ਸਾਈਡ ਤੋਂ ਆਪਾਂ ਕਹਿ ਲਈਏ ਪਿੱਛੋਂ ਦੀ ਦਰਸ਼ਨ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।